ਮੇਰੇ ਹਸਬੈਂਡ ਨਾ ਬਿਮਾਰ ਬਹੁਤ ਹੈਗੇ ਵੇ, ਉਹਨਾਂ ਨੂੰ ਹਾਰਟ ਦਾ ਨੁਕਸ ਹੈਗਾ, ਉਹਨਾਂ ਕੋਲ ਮੰਜੀ ਤੋਂ ਨਹੀਂ ਉੱਠਿਆ ਜਾਂਦਾ ਪਿਆ। ਮੈਂ ਉਹਨਾਂ ਨੂੰ ਕਿਸੇ ਹੋਰ ਦੇ ਘਰ ਛੱਡ ਕੇ ਆਈ ਹੋਈ ਆ। ਮੇਰੀਆਂ ਤਿੰਨ ਬੇਟੀਆਂ ਹੈਗੀਆਂ ਏ ਤੇ ਮੈਂ ਇਕੱਲੀ ਘਰ ਚ ਕਮਾਉਣ ਵਾਲੀ ਆ, ਮੇਰਾ ਕੋਈ ਸਹਾਰਾ ਨਹੀਂ ਹੈਗਾ।
ਜੀ।
ਹੁਣ ਦੇਖੋ ਮੈਂ ਕੀ ਕਰ ਸਕਣੀ, ਆਪਣੇ ਮਕਾਨ ਖੜੇ ਕਰਾਂ ਕਿ ਆਪਣੇ ਬੱਚਿਆਂ ਦਾ ਪਾਲਾਂ?
ਅੰਦਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਸਾਰੀਆਂ। ਆਹ ਦੇਖੋ ਅੰਦਰ ਦੇ ਹਾਲਾਤ। ਆਹ ਹਾਲਾਤ ਆ ਜੀ Mahinder Bhagat ਜੀ ਦੇ ਏਰੀਏ ਦੇ ਹਾਲਾਤ ਆ। ਦੇਖੋ, ਆ ਉੱਪਰ ਦੇਖੋ, ਇਹ ਹਾਲਾਤ ਆ ਜਿਹੜੇ ਜਿਹੜੇ Mahinder Bhagat ਜੀ ਲੋਕਾਂ ਦੇ ਘਰਾਂ ਦੇ ਵਿੱਚ ਵੋਟਾਂ ਮੰਗਣ ਆਉਂਦੇ ਸੀ ਤੇ ਹੁਣ ਜਿਹੜੇ ਆ ਉਹ ਕਿਸੇ ਹੋਰ ਨੂੰ ਭੇਜਦੇ ਆ ਕਿ ਤੁਸੀਂ ਚੈੱਕ ਕਰਕੇ ਆਓ ਉੱਥੇ ਹੈ ਕਿ ਨਹੀਂ ਹੈ ਕੁਛ। ਤੇ ਆਹ ਹਾਲਾਤ ਆ, ਬਾਰਿਸ਼ ਪੈਣ ਦੇ ਨਾਲ ਜਿਹੜਾ ਵਾ ਸਾਰਾ ਇਹ ਤਹਿਸ ਨਹਿਸ ਜਿਹੜੀ ਛੱਤ ਪੂਰੀ ਹੋ ਚੁੱਕੀ ਆ, ਕਿਸੇ ਟਾਈਮ ਵੀ ਜਿਹੜਾ ਉਹ ਥੱਲੇ ਜਿਹੜੀ ਗਿਰ ਸਕਦੀ ਹੈ। ਤੇ ਹੁਣ ਜਦੋਂ ਇੰਨੇ ਸਾਲ ਹੋ ਗਏ, ਹੁਣ ਦੋ ਢਾਈ ਸਾਲ ਹੋ ਗਏ, ਉਹਨਾਂ ਨੇ ਆਏ ਇੱਥੇ ਵੋਟਾਂ ਤੋਂ ਬਾਅਦ ਤੁਹਾਡੇ ਕੋਲ ਘਰੇ ਆਏ ਕਦੇ ਚੈੱਕ ਕਰਨ ਕਿ ਤੁਹਾਡੀ ਤੁਸੀਂ ਸਹੀ ਤਰੀਕੇ ਨਾਲ ਜੀ ਰਹੇ ਆ?
ਆ ਕੇ
ਆਏ ਉਹ? ਮੈਨੂੰ ਦੱਸੋ।
ਨਹੀਂ ਭਾਜੀ, ਦੁਬਾਰਾ ਨਹੀਂ ਆਏ, ਨਹੀਂ ਆਏ।
ਨਹੀਂ ਆਏ ਨਾ? ਭਾਰਗੋ ਕੈਂਪ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਕਿਸ ਤਰ੍ਹਾਂ ਜਿਹੜੇ ਆ ਇਹ ਹਾਲਾਤ ਬੱਤਰ ਹਾਲਾਤ ਬਣੇ ਹੋਏ ਆ, ਕਿਸ ਤਰ੍ਹਾਂ ਸਾਰਾ ਜਿਹੜਾ ਇੱਟਾਂ ਵੀ ਜਿਹੜੀਆਂ ਕੰਧ ਤੋਂ ਡਿੱਗ ਕੇ ਜਿਹੜੀਆਂ ਥੱਲੇ ਡਿੱਗੀਆਂ ਹੋਈਆਂ, ਸਾਰਾ ਗਿਰ ਚੁੱਕਾ ਵਾ। ਤੇ ਛੱਤ ਦੇ ਹਾਲਾਤ ਵੀ ਤੁਹਾਨੂੰ ਦੁਬਾਰਾ ਦਿਖਾ ਦਿੰਦੇ ਆ, ਇੱਕ ਮੋਹਰਾ ਜਿਹੜਾ ਛੱਤ ਦੇ ਵਿੱਚ ਹੋਇਆ ਪਿਆ ਵਾ। ਇਹ ਜਿਹੜੇ ਹਾਲਾਤ ਆ ਭਾਰਗੋ ਕੈਂਪ ਦੇ ਏਰੀਏ ਦੇ ਵਿੱਚ ਅਸੀਂ ਖੜੇ ਆ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਜਿਹੜਾ ਵੈਸਟ ਏਰੀਆ ਨੂੰ ਜਿਹੜਾ ਬੈਸਟ ਬਣਾਉਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਸੀਗੀਆਂ। ਦੋਸਤੋ, ਇੱਕ ਹੋਰ ਘਰ ਦੇ ਹਾਲਾਤ ਤੁਹਾਨੂੰ ਦਿਖਾਉਂਦੇ ਆ। ਜਲੰਧਰ ਦੇ ਭਾਰਗੋ ਕੈਂਪ ਦੇ ਵਿੱਚ ਇਸ ਟਾਈਮ ਖੜੇ ਆ, ਜੋ Mahinder Bhagat ਜੀ ਦਾ ਏਰੀਆ ਵਾ। ਤੁਹਾਨੂੰ ਹਾਲਾਤ ਦਿਖਾਉਂਦੇ ਆ, ਆਜੋ ਅੰਦਰ। ਤੇ ਇਹ ਹਾਲਾਤ ਆ, ਆ ਦੇਖੋ ਸਾਰਾ ਜਿਹੜਾ ਇਹਨਾਂ ਦਾ ਟੁੱਟਾ ਵਾ। ਛੋਟੀ ਜਿਹੀ ਰਸੋਈ ਆ ਜਿਸ ਦੇ ਵਿੱਚ ਸਾਰਾ ਖਾਣ ਪੀਣ ਕਰਦੇ ਆ ਇਹ। ਇਹ ਮਾਤਾ ਜੀ ਆ ਤੇ ਆ ਤੁਹਾਨੂੰ ਆ ਹਾਲਾਤ ਤੁਹਾਨੂੰ ਦਿਖਾ ਦਿੰਦੇ ਆ। ਅੰਦਰ ਦੇ ਹਾਲਾਤ ਜਿਹੜੇ ਆ, ਅੰਦਰ ਦੀਆਂ ਤਸਵੀਰਾਂ ਦਿਖਾ ਰਹੇ ਆ ਤੁਹਾਨੂੰ ਸਾਰੀਆਂ। ਆਹ ਦੇਖੋ ਅੰਦਰ ਦੇ ਹਾਲਾਤ। ਆਹ ਹਾਲਾਤ ਆ ਜੀ Mahinder Bhagat ਜੀ ਦੇ ਏਰੀਏ ਦੇ ਹਾਲਾਤ ਆ। ਦੇਖੋ, ਆ ਉੱਪਰ ਦੇਖੋ, ਇਹ ਹਾਲਾਤ ਆ ਜਿਹੜੇ ਜਿਹੜੇ Mahinder Bhagat ਜੀ ਲੋਕਾਂ ਦੇ ਘਰਾਂ ਦੇ ਵਿੱਚ ਵੋਟਾਂ ਮੰਗਣ ਆਉਂਦੇ ਸੀ ਤੇ ਹੁਣ ਜਿਹੜੇ ਆ ਉਹ ਕਿਸੇ ਹੋਰ ਨੂੰ ਭੇਜਦੇ ਆ ਕਿ ਤੁਸੀਂ ਚੈੱਕ ਕਰਕੇ ਆਓ ਉੱਥੇ ਹੈ ਕਿ ਨਹੀਂ ਹੈ ਕੁਛ। ਤੇ ਆਹ ਹਾਲਾਤ ਆ, ਕਿਸੇ ਟਾਈਮ ਵੀ ਜਿਹੜਾ ਵਾ ਇਹ ਘਰ ਥੱਲੇ ਡਿੱਗ ਸਕਦਾ ਵਾ। ਤੇ ਇਹ ਬੱਲੀਆਂ ਲਾ ਕੇ ਜਿਹੜਾ ਵਾ ਉਹ ਗਾਡਰਾਂ ਨੂੰ ਵੀ ਜਿਹੜਾ ਰੋਕਿਆ ਗਿਆ ਵਾ ਕਿ ਥੱਲੇ ਪੂਰੀ ਛੱਤ ਨਾ ਡਿੱਗ ਜਾਵੇ। ਇਹ ਸਾਰਾ ਮੀਂਹ ਦੇ ਨਾਲ, ਬਾਰਿਸ਼ ਪੈਣ ਦੇ ਨਾਲ ਜਿਹੜਾ ਵਾ ਸਾਰਾ ਇਹ ਤਹਿਸ ਨਹਿਸ ਜਿਹੜੀ ਛੱਤ ਪੂਰੀ ਹੋ ਚੁੱਕੀ ਆ, ਕਿਸੇ ਟਾਈਮ ਵੀ ਜਿਹੜਾ ਉਹ ਥੱਲੇ ਜਿਹੜੀ ਗਿਰ ਸਕਦੀ ਹੈ। ਮਾਤਾ ਜੀ, ਕਦ- ਕਦੋਂ ਤੁਸੀਂ ਗਏ ਸੀਗੇ ਉਹਨਾਂ ਦੇ ਕੋਲ? ਤੁਸੀਂ ਗਏ ਸੀ ਉੱਥੇ ਉਹਨਾਂ ਦੇ ਕੋਲ?
ਨਹੀਂ, ਉਹ ਆਏ ਸੀ ਇੱਥੇ।
ਹਾਂਜੀ, ਗਏ ਸੀ ਅਸੀਂ।
ਹਾਂ,
ਅਸੀਂ ਜਿਸ ਦਿਨ ਪਹਿਲੇ ਦਿਨ ਹੀ ਸਾਡਾ ਉਹ ਡਿੱਗਾ ਸੀ ਨਾ, ਅਸੀਂ ਉਹਨਾਂ ਦੇ ਘਰ ਗਏ ਸੀ। ਉਹ ਆਏ ਸੀ, ਆ ਕੇ ਉਹਨਾਂ ਨੇ ਫੋਟੋਆਂ ਖਿੱਚੀਆਂ, ਦੇਖ ਦੂਖ ਕੇ ਤੇ ਚਲੇ ਗਏ ਸੀ।
ਫਿਰ ਕੋਈ ਆਇਆ? ਕਿੰਨੇ ਦਿਨ ਹੋ ਗਏ?
ਹੋਈ ਗਏ ਨੇ ਅੱਜ ਪੰਜ ਛੇ ਦਿਨ ਹਜੇ ਆਏ ਨਹੀਂ ਹੈਗੇ।
ਹਾਂ, ਪੰਜ ਛੇ ਦਿਨ ਹੋ ਗਏ ਵੇ। ਹਾਂਜੀ, ਪੰਜ ਛੇ ਦਿਨ ਹੋ ਗਏ ਵੇ ਉਹਨਾਂ ਨੂੰ।
ਉਹ ਕਹਿੰਦੇ ਸੀ ਆਪਾਂ ਆਉਣਾ ਵੇ।
ਅੱਛਾ, ਕਦੋਂ ਆਉਣਾ ਕਹਿੰਦੇ?
ਹੈ ਹੁਣ ਕਹਿੰਦੇ ਪਏ ਨੇ ਅਹ ਜਦੋਂ
ਧੁੱਪਾਂ ਤੋਂ
ਨਹੀਂ, ਕ- ਕੌਣ ਆਇਆ ਸੀ ਇੱਥੇ?
ਆਉਂਦੇ ਨੇ ਫਿਰ। ਉਹ ਜਿਹੜੇ ਸੁਦੇਸ਼ ਭਗਤ, ਉਹ ਫੋਟੋਆਂ ਫਾਟੋਆਂ ਖਿੱਚ ਕੇ ਲੈ ਕੇ
ਕੌਂਸਲਰ ਸਾਡੇ ਇੱਥੋਂ ਦੇ ਨਾ ਕੌਂਸਲਰ ਏ।
Mahinder Bhagat ਜੀ ਦੇਖਣ ਨਹੀਂ ਆਏ ਕੁਝ ਇੱਥੇ?
ਨਹੀਂ, ਉਹ
MahinderBhagat ਨਹੀਂ ਆਏ, ਸੁਦੇਸ਼ ਭਗਤ ਆਏ।
ਵੋਟਾਂ ਮੰਗਣ ਤਾਂ ਤੁਹਾਡੇ ਕੋਲ ਭਗਤ ਜੀ ਆਉਂਦੇ ਆ।
ਹਾਂਜੀ, ਉਹ ਤੇ ਆਂਦੇ।
ਹਾਂਜੀ
ਹਾਂਜੀ
ਵੋਟ ਤਾਂ ਤੁਸੀਂ ਭਗਤ ਜੀ ਨੂੰ ਪਾਉਂਦੇ ਆ,
ਹਾਂਜੀ
ਹਾਂਜੀ
ਸਾਡੇ ਐਮਐਲਏ ਉਹੀ ਆ ਇੱਥੇ ਦੇ।
ਹਾਂਜੀ ਹਾਂਜੀ।
ਤੇ ਵੋਟ ਉਹ ਉਹ ਨਹੀਂ ਆਏ ਦੇਖਣ ਇੱਥੇ ਕਿ ਸਰ ਕੀ
ਹਾਂਜੀ ਭਾਜੀ,
ਉਹ ਨਹੀਂ ਆਏ, ਉਹ ਆਏ ਸੁਦੇਸ਼ ਭਗਤ ਜੀ ਆਏ ਨੇ ਬਸ, ਉਹ ਨਹੀਂ ਆਏ ਹੈਗੇ MahinderBhagat ਜੀ।
ਹਾਲਾਤ ਬਣੇ ਪਏ ਇੱਥੇ? ਅੱਛਾ ਜੀ,
ਉਹ ਨਹੀਂ ਆਏ ਹੈਗੇ, ਬਸ ਸੁਦੇਸ਼ ਭਗਤ ਜੀ ਆਏ ਬਸ, ਕਹਿ ਕੇ ਚਲੇ ਗਏ ਬਸ।
ਉਹ ਕਹਿੰਦੇ ਉਹ ਉਹਨਾਂ ਨੇ ਅੱਗੋਂ ਆਉਣਾ ਵੇ, ਪਤਾ ਨਹੀਂ ਹੁਣ ਕਦੋਂ ਆਉਣਾ।
ਤੁਸੀਂ ਗਏ ਨਹੀਂ ਉੱਥੇ ਉਹਨਾਂ ਦੇ ਕੋਲ?
ਭਾਜੀ ਅਸੀਂ ਤੇ ਬਹੁਤ
ਨਹੀਂ, ਅਸੀਂ ਫਿਰ ਗਏ ਹੀ ਨਹੀਂ ਹੈਗੇ ਦੁਬਾਰਾ।
ਦੁਬਾਰਾ।
ਤੇ ਦੋਸਤੋ, ਦੁਬਾਰਾ ਤੁਹਾਨੂੰ ਹਾਲਾਤ ਜਿਹੜੇ ਦਿਖਾ ਦਿੰਨੇ ਆ ਅਸੀਂ।
ਉਹ ਕਹਿੰਦੇ ਸੀ ਆਪਾਂ
ਜਿਹੜੇ ਹਾਲਾਤ ਦੇਖੋ, ਬਹੁਤ ਜ਼ਿਆਦਾ ਮਾੜੇ ਜਿਹੜੇ ਹਾਲਾਤ। ਭਾਰਗੋ ਕੈਂਪ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਕਿਸ ਤਰ੍ਹਾਂ ਜਿਹੜੇ ਆ ਇਹ ਹਾਲਾਤ, ਬੱਤਰ ਹਾਲਾਤ ਬਣੇ ਹੋਏ ਆ, ਕਿਸ ਤਰ੍ਹਾਂ ਸਾਰਾ ਜਿਹੜਾ ਇੱਟਾਂ ਵੀ ਜਿਹੜੀਆਂ ਕੰਧ ਤੋਂ ਡਿੱਗ ਕੇ ਜਿਹੜੀਆਂ ਥੱਲੇ ਡਿੱਗੀਆਂ ਹੋਈਆਂ, ਸਾਰਾ ਗਿਰ ਚੁੱਕਾ ਵਾ। ਤੇ ਛੱਤ ਦੇ ਹਾਲਾਤ ਵੀ ਤੁਹਾਨੂੰ ਦੁਬਾਰਾ ਦਿਖਾ ਦਿੰਦੇ ਆ, ਇੱਕ ਮੋਹਰਾ ਜਿਹੜਾ ਛੱਤ ਦੇ ਵਿੱਚ ਹੋਇਆ ਪਿਆ ਵਾ। ਇਹ ਜਿਹੜੇ ਹਾਲਾਤ ਆ, ਭਾਰਗੋ ਕੈਂਪ ਦੇ ਏਰੀਏ ਦੇ ਵਿੱਚ ਅਸੀਂ ਖੜੇ ਆ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਜਿਹੜਾ ਵੈਸਟ ਏਰੀਆ ਨੂੰ ਜਿਹੜਾ ਬੈਸਟ ਬਣਾਉਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਸੀਗੀਆਂ, ਤੇ ਅਸੀਂ ਵੀ ਜਿਹੜੇ ਲੀਡਰ ਆ ਉਹਨਾਂ ਨੂੰ ਇਹੀ ਅਪੀਲ ਕਰਦੇ ਆ ਕਿ ਇਹ ਗਰੀਬ ਪਰਿਵਾਰਾਂ ਦੇ ਘਰਾਂ ਦੇ ਵਿੱਚ ਜਾ ਕੇ ਦੇਖਿਆ ਜਾਵੇ ਕਿ ਉਹਨਾਂ ਦੇ ਜਿਹੜੇ ਚੁੱਲ੍ਹੇ ਕਿਸ ਤਰ੍ਹਾਂ ਚੱਲ ਰਹੇ ਆ, ਕਿਸ ਤਰ੍ਹਾਂ ਉਹ ਆਪਣਾ ਰੋਜ਼ਗਾਰ ਜਿਹੜਾ ਚਲਾ ਰਹੇ ਆ।
ਭਾਜੀ
ਹਾਂਜੀ ਮਾਤਾ, ਕੀ ਕਹਿਣਾ ਚਾਹੁੰਦੇ?
ਭਾਜੀ ਇੱਧਰ ਦੇਖੋ, ਮੇਰੇ ਹਸਬੈਂਡ ਨਾ ਬਿਮਾਰ ਬਹੁਤ ਹੈਗੇ ਵੇ, ਉਹਨਾਂ ਨੂੰ ਹਾਰਟ ਦਾ ਨੁਕਸ ਹੈਗਾ, ਉਹਨਾਂ ਕੋਲ ਮੰਜੀ ਤੋਂ ਨਹੀਂ ਉੱਠਿਆ ਜਾਂਦਾ ਪਿਆ।
ਤਿੰਨ ਬੱਚੇ
ਮੈਂ ਉਹਨਾਂ ਨੂੰ ਕਿਸੇ ਹੋਰ ਦੇ ਘਰ ਛੱਡ ਕੇ ਆਈ ਹੋਈ ਆ। ਮੇਰੀਆਂ ਤਿੰਨ ਬੇਟੀਆਂ ਹੈਗੀਆਂ ਏ ਤੇ ਮੈਂ ਇਕੱਲੀ ਘਰ ਚ ਕਮਾਉਣ ਵਾਲੀ ਆ, ਮੇਰਾ ਕੋਈ ਸਹਾਰਾ ਨਹੀਂ ਹੈਗਾ।
ਤਿੰਨ
ਜੀ।
ਹੁਣ ਦੇਖੋ ਮੈਂ ਕੀ ਕਰ ਸਕਦੀ ਹਾਂ, ਆਪਣੇ ਮਕਾਨ ਖੜੇ ਕਰਾਂ ਕਿ ਆਪਣੇ ਬੱਚਿਆਂ ਦਾ ਪਾਲਾਂ? ਆਓ ਪੁੱਤਰ ਆਓ, ਇਹ ਮੇਰੀਆਂ ਬੇਟੀਆਂ ਹੈਗੀਆਂ ਤਿੰਨ।
ਆਈਆਂ ਇਹ ਤਿੰਨ ਉਹ ਵਿਚਾਰੇ ਬਹੁਤ ਜ਼ਿਆਦਾ ਹੈ ਤੇ ਨਾ।
ਇਹ ਦੇਖੋ, ਮੈਂ ਇਹਨਾਂ ਨੂੰ ਪੜ੍ਹਾਵਾਂ ਕਿ ਜਾਂ ਘਰ ਦਾ ਕਰਾਂ ਕਿ ਜਾਂ ਆਪਣੇ ਹਸਬੈਂਡ ਦਾ ਕਰਾਂ? ਮੈਂ ਇਕੱਲੀ ਘਰ ਚ ਕਮਾਉਣ ਵਾਲੀ ਹੈਗੀ ਆ।
ਤੇ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਸਾਡੇ Mahinder Bhagat ਜੀ ਜਿਹੜੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਇਹੋ ਕਹਿੰਦੇ ਕਿ ਸਾਡਾ ਬਣਾ ਦੇਣ ਬਸ।
ਹਾਂ,
ਹਾਂਜੀ।
ਆਹੋ, ਆ ਕੇ ਤੇ ਸਾਡਾ ਸੋਚਣ ਕੁਛ, ਮੇਰੇ ਬੱਚਿਆਂ ਦਾ ਸੋਚਣ, ਮੇਰੇ ਹਸਬੈਂਡ, ਮੇਰੇ ਘਰ ਦਾ ਸੋਚਣ ਬਸ ਆ ਕੇ।
ਤੇ ਹੁਣ ਜਦੋਂ ਇੰਨੇ ਸਾਲ ਹੋ ਗਏ, ਹੁਣ ਦੋ ਢਾਈ ਸਾਲ ਹੋ ਗਏ, ਉਹਨਾਂ ਨੇ ਆਏ ਇੱਥੇ ਵੋਟਾਂ ਤੋਂ ਬਾਅਦ ਤੁਹਾਡੇ ਕੋਲ ਘਰੇ ਆਏ ਕਦੀ ਚੈੱਕ ਕਰਨ ਕਿ ਤੁਹਾਡੀ ਤੁਸੀਂ ਸਹੀ ਤਰੀਕੇ ਨਾਲ ਜੀ ਰਹੇ ਆ? ਆਏ ਉਹ? ਮੈਨੂੰ ਦੱਸੋ, ਨਹੀਂ ਆਏ ਨਾ?
ਨਹੀਂ ਭਾਜੀ, ਦੁਬਾਰਾ ਨਹੀਂ ਆਏ, ਨਹੀਂ ਆਏ।
ਤੇ ਤੁਸੀਂ ਦੇਖ ਸਕਦੇ ਹੋ ਇਹਨਾਂ ਦੀਆਂ ਤਿੰਨ ਬੇਟੀਆਂ ਤੁਹਾਡੀਆਂ,
ਹਾਂਜੀ
ਹਾਂਜੀ,
ਤੇ ਇਹ ਇਹ ਤਿੰਨ ਬੇਟੀਆਂ ਇਹਨਾਂ ਦੀਆਂ, ਤੇ ਇਹ ਇਕੱਲੇ ਕਮਾਉਣ ਵਾਲੇ ਆ, ਜਿਹੜੇ ਇਹਨਾਂ ਦੇ ਹਸਬੰਡ ਵੀ ਆ, ਉਹ ਵੀ ਜਿਹੜਾ ਵਾ ਉਹ ਪੇਸ਼ੈਂਟ ਆ ਤੇ ਉਹ ਵੀ ਮੰਜੇ ਤੇ ਪਏ ਆ,
ਹਾਂਜੀ ਹੈਗੇ। ਹਾਂਜੀ।
ਕਿਸੇ ਦੇ ਘਰ ਛੱਡ ਕੇ ਆਏ।
ਕੋਈ ਵੀ ਜਿਹੜਾ ਕੰਮ ਕਾਰ ਨਹੀਂ ਕਰ ਸਕਦੇ, ਉਹ ਵੀ ਜਿਹੜੇ ਬਿਮਾਰ ਆ। ਤੇ ਭਗਤ ਜੀ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਵਾਂ, ਪਲੀਜ਼ ਭਗਤ ਜੀ, ਮੈਂ ਰਿਕੁਐਸਟ ਕਰਨਾ ਚਾਹੁੰਦਾ ਕਿ ਤੁਸੀਂ ਇਹਨਾਂ ਦੇ ਘਰਾਂ ਦੇ ਵਿੱਚ ਆ ਕੇ ਦੇਖੋ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਆ।
ਹਾਂਜੀ, ਬਹੁਤ ਮਿਹਰਬਾਨੀ।
ਅਸੀਂ ਸਾਡੇ ਚੈਨਲ ਵੱਲੋਂ ਇਹੀ ਜਿਹੜਾ ਅਪੀਲ ਕੀਤੀ ਜਾਂਦੀ ਆ ਸਾਰਿਆਂ ਨੂੰ, ਲੀਡਰਾਂ ਨੂੰ, ਕਿ ਇਹਨਾਂ ਦੇ ਘਰ ਦੇ ਆ ਕੇ ਹਾਲਾਤ ਦੇਖੇ ਜਾਣ, ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਉਹ ਬਣੇ ਹੋਏ ਆ। ਕੈਮਰਾਮੈਨ ਮਿੰਕੂ ਅਟਵਾਲ ਦੇ ਨਾਲ ਸਨੀ ਸੋਤਾ ਦੀ ਖਾਸ ਰਿਪੋਰਟ।